ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਹੀ ਗੁਰੂ ਕਿਰਪਾ ਕਲਾਥ ਹਾਊਸ ਕਮਾਣਾ ਦੇ ਚੈਨਲ ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਵਿੱਚ ਲਾਈਨਿੰਗ ਆ ਜੀ, ਤੇ ਕਾਟਨ ਲਾਈਨਿੰਗ ਹੈ ਜੀ ਇਹ, ਫੋਰਐਵਰ ਕਾਟਨ ਇਹਦਾ ਇਸ ਦਾ ਨਾਮ ਆ ਜੀ ਫੈਬਰਿਕ ਦਾ। ਇਹ ਵਾਲੇ ਜੀ ਆਪਾਂ ਸੂਟ ਲੈ ਕੇ ਆਏ ਹਾਂ, ਇਹਨਾਂ ਦਾ ਪ੍ਰਾਈਸ ਜੀ ਇੱਕ ਸੌ ਵੀਹ ਰੁਪਏ ਪਰ ਮੀਟਰ ਜੀ, ਯਾਨੀ ਕਿ ਛੇ ਸੌ ਰੁਪਏ ਦਾ ਸੂਟ ਹੈ ਜੀ। ਘਰ ਬੈਠੇ ਵੀ ਤੁਸੀਂ ਇਹ ਵਾਲੇ ਪੀਸ ਮੰਗਵਾ ਸਕਦੇ ਹੋ। ਜਿਵੇਂ ਕਿ ਕਿਸੇ ਨੂੰ ਵੀ ਜ਼ਰੂਰਤ ਹੈ ਜੀ ਕਢਾਈਆਂ ਦੀ, ਕਢਾਈ ਕਰਵਾਉਣੀ ਹੋਵੇ ਉੱਪਰ ਜੀ, ਵਰਕ ਕਰਵਾਉਣਾ ਹੋਵੇ ਹੈਂਡ ਵਰਕ ਤੇ ਜਾਂ ਜੀ ਪੇਂਟ ਕਰਵਾਉਣਾ ਹੋਵੇ, ਇਹਨਾਂ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਗਾ ਇਹ ਵਾਲੇ ਪੀਸਾਂ ਦਾ। ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਨੇ ਜੀ ਕੱਟ ਪੀਸਾਂ ਦੀਆਂ, ਉਹ ਵੀ ਆਪਣੇ ਕੋਲੋਂ ਮਿਲ ਜਾਣਗੇ। ਅਗਰ ਕਿਸੇ ਨੂੰ ਵੀ ਚਾਹੀਦੇ ਹੋਣ ਜੀ ਕੱਟ ਪੀਸ ਤਾਂ ਉਹ ਵੀ ਆਪਣੇ ਕੋਲ ਵੀਡੀਓ ਪਾਉਣ ਦੇ ਨਾਲ ਸਮਾਂ ਨਹੀਂ ਹੁੰਦਾ, ਬਟ ਆਪਾਂ ਤੁਹਾਡੇ ਲਈ ਫਿਰ ਵੀ ਇਹ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਤੁਸੀਂ ਲਾਈਕ ਕਰਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ। ਇਹਦੇ ਇਹਦੇ ਇਹੀ ਫੈਬਰਿਕ ਦੇ ਵਿੱਚ ਆਪਾਂ ਅਗਲਾ ਕਲਰ ਤੁਹਾਨੂੰ ਦਿਖਾਵਾਂਗੇ ਜੀ। ਇਹ ਐਮ ਗ੍ਰੀਨ ਜੀ, ਲਾਈਟ ਗ੍ਰੀਨ ਜਿਹਾ ਕਲਰ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਫੈਬਰਿਕ ਸੇਮ ਹੀ ਰਹਿਣ ਵਾਲਾ ਜੀ, ਕਾਟਨ ਆ ਜੀ, ਇਹਦੇ ਵਿੱਚ ਲਾਈਨਿੰਗ ਆ ਤੇ ਬਹੁਤ ਪਿਆਰਾ ਜੀ ਇਹ ਪੀਸ ਆ। ਤੇ ਜਿਹੜੇ ਵੀ ਇਹ ਪੀਸ ਨੇ ਜੀ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਆਪਣਾ ਪਤਾ ਜੀ ਨਾਲ ਦੀ ਨਾਲ ਜੀ ਸਕਰੀਨਸ਼ਾਟ, ਆਪਣਾ ਸਕਰੀਨਸ਼ਾਟ ਲੈ ਕੇ ਸਕਰੀਨ 'ਤੇ ਜਿਹੜਾ ਨੰਬਰ ਚੱਲ ਰਿਹਾ ਉਸ ਨੰਬਰ ਦੇ ਉੱਪਰ ਜੀ ਤੁਸੀਂ ਭੇਜ ਸਕਦੇ ਹੋ। ਇਸ ਤੋਂ ਬਾਅਦ ਜੀ ਇਹ ਵਾਲੇ ਤਿੰਨ ਪੀਸ ਹੀ ਜ਼ਿਆਦਾ, ਤਿੰਨ ਰੰਗ ਨੇ ਜੀ, ਇਹ ਜ਼ਿਆਦਾ ਹੀ ਟ੍ਰੈਂਡਿੰਗ 'ਚ ਚੱਲਦੇ ਨੇ। ਇਹ ਤਿੰਨੇ ਆਪਾਂ ਨੇ ਤੁਹਾਨੂੰ ਸ਼ੋਅ ਕਰ ਦਿੱਤੇ ਨੇ। ਉਸ ਤੋਂ ਬਾਅਦ ਇੱਕ ਨਵੀਂ ਆਈਟਮ ਹੋਰ ਐਡ ਕੀਤੀ ਹੈ ਜੀ। ਆ ਲਓ ਜੀ, ਫੈਬਰਿਕ ਦਾ ਨਾਮ ਬਾਰਕੋਡ ਹੈ ਜੀ, ਇਹ ਵੀ ਸੇਮ ਇੱਕ ਸੌ ਵੀਹ ਰੁਪਏ ਪਰ ਮੀਟਰ ਰਹਿਣ ਵਾਲਾ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ ਜੀ ਸਟੱਫ, ਬਾਕੀ ਕਹਿਣ ਦੀ ਲੋੜ ਨਹੀਂ, ਮੂੰਹੋਂ ਬੋਲਦਾ। ਤੇ ਪਿਓਰ ਕਾਟਨ ਆ ਜੀ ਇਹ। ਤੇ ਜਿਵੇਂ ਕਢਾਈਆਂ ਕਰਵਾਉਣੀਆਂ ਹੋਵੇ, ਵਰਕ ਕਰਾਉਣਾ ਹੋਵੇ, ਪੇਂਟ ਕਰਾਉਣਾ ਹੋਵੇ ਜੀ, ਤੇ ਸਭ ਤੋਂ ਵੱਧ ਚੱਲਦਾ ਜੀ ਇਹ। ਇਹਨਾਂ ਨਾਲ ਅਗਰ ਤੁਹਾਨੂੰ ਲੋੜ ਹੈ ਜੀ ਕਢਾਈਆਂ ਕਰਵਾਉਣ ਦੀ ਤੇ ਤੁਸੀਂ ਕਢਾਈਆਂ ਕਰਵਾ ਸਕਦੇ ਹੋ। ਤਾਂ ਉਹਨਾਂ ਨਾਲ ਜੀ ਦੁਪੱਟੇ ਵੀ ਆਪਣੇ ਕੋਲੇ ਮਿਲ ਜਾਂਦੇ ਨੇ। ਵਾਈਟ ਕਲਰ ਦਾ ਦੁਪੱਟੇ ਆਪਣੇ ਕੋਲੇ ਕਾਫੀ ਸਟਾਕ ਆਇਆ ਹੋਇਆ ਜੀ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਜੀ। ਦੁਪੱਟੇ ਵੀ ਕਿਸੇ ਨੂੰ ਚਾਹੀਦੇ ਹੋਣ ਤਾਂ ਆਪਣੇ ਕੋਲੇ ਜੀ ਦੁਪੱਟੇ ਮਿਲ ਜਾਣਗੇ। ਸਕਰੀਨਸ਼ਾਟ ਲੈ ਕੇ ਜੀ ਇਹਨਾਂ ਦਾ ਤੁਸੀਂ WhatsApp ਕਰ ਸਕਦੇ ਹੋ ਜੀ ਫੋਟੋ। ਇਹ ਵਾਲਾ ਬਲੈਕ ਕਲਰ ਹੈ ਜੀ, ਫੈਬਰਿਕ ਸੇਮ ਆ ਜੀ। ਇਹਨਾਂ ਦਾ ਪ੍ਰਾਈਸ ਜੀ ਇੱਕ ਸੌ ਵੀਹ ਰੁਪਏ ਪਰ ਮੀਟਰ ਜੀ ਤੇ ਛੇ ਸੌ ਰੁਪਏ ਦਾ ਸੂਟ ਰਹਿਣ ਵਾਲਾ ਆ। ਤੁਸੀਂ ਦੇਖ ਸਕਦੇ ਹੋ ਜੀ ਇਹਦੇ ਕਲਰ ਨੇ, ਬਹੁਤ ਪਿਆਰੇ ਪਿਆਰੇ ਕਲਰ ਨੇ ਜੀ, ਕਲੈਕਸ਼ਨ ਬਹੁਤ ਹੀ ਜ਼ਿਆਦਾ ਘੈਂਟ ਆ। ਤੇ ਇਹਨਾਂ ਦਾ ਜੀ ਸਕਰੀਨਸ਼ਾਟ ਲੈ ਕੇ ਫੋਟੋ ਭੇਜੋ ਤਾਂ ਕਿ ਇਹ ਵਾਲੇ ਸੂਟ ਤੁਹਾਡੇ ਘਰੇ ਡੋਰ ਸਟੈਪ 'ਤੇ ਪਹੁੰਚ ਜਾਣ ਜੀ। ਤੇ ਇਹਨਾਂ ਨਾਲ ਅਗਰ ਤੁਹਾਨੂੰ ਕੋਈ ਦੁਪੱਟੇ ਚਾਹੀਦੇ ਨੇ, ਜਿਵੇਂ ਮੰਨ ਲਓ ਤੁਸੀਂ ਕਢਾਈਆਂ ਕਰਵਾ ਲਈਆਂ, ਉਹਨਾਂ ਉਹਦੇ ਲਈ ਜੀ ਦੁਪੱਟੇ ਚਾਹੀਦੇ ਨੇ, ਆਪਣੇ ਕੋਲ ਇਹ ਵਾਲੇ ਦੁਪੱਟੇ ਆਏ ਹੋਏ ਨੇ ਸਟਾਕ ਦੇ ਵਿੱਚ ਇਸ ਟਾਈਮ ਹੈਗੇ ਨੇ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਅੱਗੇ ਵੀ ਇਹ ਵਾਲੇ ਦੁਪੱਟੇ ਰੱਖੀਏ। ਆ ਲਓ ਜੀ, ਇਹ ਵਾਲੇ ਆਪਣੇ ਕੋਲੇ ਮਿਲ ਜਾਣਗੇ। ਬਰਬਰੀ ਦੇ ਹੋ ਗਏ ਜੀ, ਬਿੰਨੀ ਚਨੂਨ, ਮਹਾਰਾਣੀ ਪਿਓਰ, ਉਸ ਤੋਂ ਬਾਅਦ ਟੈਬੀ ਲਿਨਨ ਹੈਗੀ ਹੈ ਜੀ, ਇਹ ਲਾਈਨਿੰਗ ਆ ਤੇ ਇਹ ਮਸ਼ਲੀਨ ਆ ਜੀ, ਪਲੇਨ ਮਸ਼ਲੀਨ। ਉਸ ਤੋਂ ਬਾਅਦ ਜੀ ਤੁਹਾਨੂੰ ਖਾਦੀ ਟੈਬੀ ਮਿਲ ਜੇਗੀ ਜੀ। ਉਸ ਤੋਂ ਬਾਅਦ ਮਸ਼ਲੀਨ ਵੀ ਮਿਲ ਜੇਗੀ ਜੀ ਤੁਹਾਨੂੰ। ਕ੍ਰਸ਼ ਦਾ ਜੀ, ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਉਸ ਤੋਂ ਬਾਅਦ ਜੀ ਇਹ ਪਿਓਰ ਦੁਪੱਟਾ ਜੀ ਆਪਣੇ ਕੋਲ ਇੱਕ ਸੌ ਅੱਸੀ ਤੋਂ ਸਟਾਰਟ ਹੋ ਜਾਂਦਾ ਵਧੀਆ ਵਾਲਾ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਇੱਦਾਂ ਦੀਆਂ ਹੋਰ ਵੀਡੀਓ ਲਈ ਵੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰੋ ਪ੍ਰੈਸ ਜੀ। ਬਹੁਤ ਬਹੁਤ ਸ਼ੁਕਰੀਆ।